ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Moga ਤੋਂ ਸਾਹਮਣੇ ਆ ਰਹੀ ਹੈ, ਜਿੱਥੇ Moga ਦੇ ਵਿੱਚ ਇੱਕ ਧਮਾਕਾ ਹੋਇਆ, ਜਿਸ ਤੋਂ ਬਾਅਦ ਘਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਹੈ ਕਿ ਇੱਕ ਸਕੂਟੀ ਦੇ ਨਾਲ ਹੀ ਇੱਕ ਮੋਟਰਸਾਈਕਲ, ਜਿਹੜਾ ਬੁਲਟ ਮੋਟਰਸਾਈਕਲ, ਉਹ ਸੜ ਕੇ ਸਵਾਹ ਹੋ ਗਿਆ। ਘਰ ਦੇ ਵਿੱਚ ਵੀ ਅੱਗ ਲੱਗੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਇਹ Moga ਤੋਂ ਸਾਹਮਣੇ ਆ ਰਿਹਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇਲੈਕਟ੍ਰਿਕ ਸਕੂਟੀ ਜਿਹੜੀ ਹੈ ਉਹ ਚਾਰਜਿੰਗ ਤੇ ਲਗਾਈ ਸੀ ਤੇ ਅਚਾਨਕ ਹੀ ਸ਼ਾਰਟ ਸਰਕਟ ਕਰਕੇ ਪਹਿਲਾਂ ਸਕੂਟੀ ਨੂੰ ਅੱਗ ਲੱਗਦੀ ਹੈ। ਸਕੂਟੀ ਨੂੰ ਅੱਗ ਤੋਂ ਨਾਲ ਹੀ ਜਿਹੜਾ ਬੁਲਟ ਮੋਟਰਸਾਈਕਲ ਨਾਲ ਹੀ ਖਲੋਤਾ ਹੁੰਦਾ ਹੈ, ਉਸ ਨੂੰ ਵੀ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਘਰ ਦੇ ਵਿੱਚ ਕਈ ਸਮਾਨਾਂ ਨੂੰ ਅੱਗ ਲੱਗ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਟੀਮ ਨੂੰ ਫੋਨ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਟੀਮ ਨੇ ਪਹੁੰਚ ਕੇ ਅੱਗ ਉੱਤੇ ਕਾਬੂ ਪਾਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ Moga ਤੋਂ ਮਾਮਲਾ ਸਾਹਮਣੇ ਆ ਰਿਹਾ। ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ Hoshiarpur ਦੇ ਵਿੱਚ ਬੀਤੀ ਰਾਤ ਧਮਾਕਾ ਹੋਇਆ ਸੀ, ਜਿਸ ਦੇ ਵਿੱਚ ਇੱਕ ਜਿਹੜੇ ਨੇ LPG tanker ਨੂੰ ਅੱਗ ਲੱਗੀ ਸੀ। ਜਦੋਂ ਹਾਦਸਾ ਗ੍ਰਸਤ ਹੋਇਆ ਸੀ, ਤੁਹਾਨੂੰ ਦੱਸ ਦਈਏ ਕਿ ਉਸ ਵੇਲੇ ਵੀ ਇੱਕ ਟੈਂਕਰ ਨੂੰ ਅੱਗ ਲੱਗੀ, ਜਿਸ ਤੋਂ ਬਾਅਦ ਕਈ ਘਰਾਂ ਨੂੰ ਅੱਗ ਲੱਗ ਗਿਆ ਸੀ। ਕਈ 100 ਤੋਂ ਜ਼ਿਆਦਾ ਵਿਅਕਤੀ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਸੀ। ਉੱਥੇ ਹੀ ਇਹ ਮਾਮਲਾ ਜਿਹੜਾ ਹੈ Moga ਤੋਂ ਸਾਹਮਣੇ ਆ ਰਿਹਾ। Moga ਦੇ ਵਿੱਚ ਵੀ ਇਲੈਕਟ੍ਰਿਕ ਸਕੂਟੀ ਜਿਹੜੀ ਹੈ ਸ਼ਾਰਟ ਸਰਕਟ ਕਰਕੇ ਅੱਗ ਲੱਗੀ, ਜਿਸ ਤੋਂ ਬਾਅਦ ਵੱਡਾ ਸਾਰਾ ਧਮਾਕਾ ਹੋਇਆ, ਜਿਸ ਤੋਂ ਬਾਅਦ ਨਾਲ ਖੜੀ ਬੁਲਟ ਮੋਟਰਸਾਈਕਲ ਉਸ ਨੂੰ ਵੀ ਅੱਗ ਲੱਗੀ ਤੇ ਘਰ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਦੱਸਿਆ ਜਾ ਰਿਹਾ। ਮੌਕੇ ਤਸਵੀਰਾਂ ਤੁਹਾਨੂੰ ਦਿਖਾ ਰਹੀ ਤਾਂ ਫਾਇਰ ਬ੍ਰਿਗੇਡ ਟੀਮਾਂ ਜਿਹੜੀਆਂ ਨੇ ਪਹੁੰਚੀਆਂ ਹੋਈਆਂ ਨੇ, ਉਹਨਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ।
ਨਾਮ ਹੈ ਤੁਹਾਡਾ? ਕੀ ਨਾਮ ਹੈ ਤੁਹਾਡਾ?
ਸੁਨੀਲ ਗਰਗ।
ਸੁਨੀਲ ਜੀ, ਇੱਥੇ ਅੱਗ ਲੱਗੀ ਘਰ 'ਚ, ਕਿਵੇਂ ਲੱਗੀ?
ਦੇਖੋ, ਅੱਗ ਜਿਹੜੀ ਹੈ ਇਹ ਇਲੈਕਟ੍ਰੋਨਿਕ ਸਕੂਟੀ ਸੀਗੀ, ਉਹਦੇ ਨਾਲ ਬੁਲਟ ਮੋਟਰਸਾਈਕਲ ਖੜਾ ਸੀਗਾ, ਚਾਰਜ ਤੇ ਲੱਗੀ ਸੀ। ਹੀਟ ਅਪ ਹੋਣ ਦੇ ਨਾਲ ਪਹਿਲਾਂ ਸਕੂਟਰੀ ਨੂੰ ਅੱਗ ਲੱਗੀ, ਫਿਰ ਮੋਟਰਸਾਈਕਲ ਨੂੰ ਅੱਗ ਲੱਗੀ, ਫਿਰ ਉਹਦੇ ਪੈਟਰੋਲ ਨੂੰ ਅੱਗ ਲੱਗੀ, ਟਾਇਰਾਂ ਨੂੰ ਅੱਗ ਲੱਗੀ ਔਰ ਐਸਾ ਜ਼ਬਰਦਸਤ ਪਟਾਕੇ ਪਏ, ਐਸੀ ਜ਼ਬਰਦਸਤ ਉਹ ਅੱਗ ਲੱਗੀ ਵੀ ਜਿਹਨੂੰ ਟਾਈਮ ਹੁੰਦਿਆਂ ਜਿਹੜੇ ਸੀ ਮੁਹੱਲੇ ਦੇ ਲੋਕ, ਸਾਹਮਣੇ ਆਸ-ਪਾਸ ਦੇ ਲੋਕ, ਜਿਨ੍ਹਾਂ ਨੇ ਰੇਤ ਪਾਣੀ ਪਾ ਕੇ ਜਿਹੜਾ ਸੀ ਉਸ ਨੂੰ ਉਸ ਵੇਲੇ ਕੰਟਰੋਲ ਕੀਤਾ, ਨਹੀਂ ਤਾਂ ਇਹ ਬਹੁਤ ਫੈਲ ਸਕਦੀ ਸੀ। ਲੇਕਿਨ ਮੈਂ ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ, ਇਹ ਜਿਹੜੀਆਂ ਇਲੈਕਟ੍ਰੋਨਿਕ ਸਕੂਟਰੀਆਂ, ਇਲੈਕਟ੍ਰੋਨਿਕ ਗੱਡੀਆਂ ਆਈਆਂ, ਜਿਹੜੀਆਂ ਥਾਂ ਥਾਂ ਅੱਜ ਕੱਲ੍ਹ ਚੱਲ ਰਹੀਆਂ ਨੇ, ਜਿਹੜੀਆਂ ਕਿ ਜਾਨ ਦਾ ਖਤਰਾ ਬਣੀਆਂ ਹੋਈਆਂ, ਮਾਲ ਦਾ ਖਤਰਾ ਬਣੀਆਂ ਹੋਈਆਂ, ਸਰਕਾਰ ਨੂੰ ਇਹਨਾਂ ਦੇ ਸੇਫਟੀ ਦੇ ਕੁਝ ਨਿਯਮ ਨਿਸ਼ਚਿਤ ਕਰਨੇ ਚਾਹੀਦੇ। ਔਰ ਇਹ ਆਮ ਤੌਰ ਤੇ ਘਟਨਾ ਹੋ ਗਈ ਹੈ, ਜਦੋਂ ਚਾਰਜ ਤੇ ਲੱਗੀ ਹੁੰਦੀ ਹੈ ਇਹਨੂੰ ਅੱਗ ਲੱਗ ਜਾਂਦੀ ਹੈ ਔਰ ਅੱਗ ਲੱਗਣ ਤੋਂ ਬਾਅਦ ਇਹ ਜਿੰਨਾ ਨੁਕਸਾਨ ਕਰਦੀ ਹੈ ਉਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਅੱਜ ਇੱਥੇ ਵੀ ਜਿਹੜਾ ਜਾਨੀ ਮਾਲੀ ਨੁਕਸਾਨ ਜਿਹੜਾ ਇਹ ਭਗਵਾਨ ਦੀ ਕਿਰਪਾ ਨਾਲ ਹੀ ਬਚਿਆ ਹੈ, ਨਹੀਂ ਤਾਂ ਇਹ ਕੋਈ ਕਸਰ ਐਸੀ ਹੈ ਨਹੀਂ ਸੀਗੀ, ਬੰਬਾਂ ਵਾਂਗੂ ਪਟਾਕੇ ਪਏ। ਔਰ ਮੈਂ ਫਿਰ ਇੱਕ ਵਾਰੀ ਸਾਰੀ ਸੈਂਟਰ ਗਵਰਨਮੈਂਟ ਔਰ ਸਟੇਟ ਗਵਰਨਮੈਂਟ ਨੂੰ ਕਹੂੰਗਾ, ਇਹ ਜਿਹੜੀਆਂ ਇਲੈਕਟ੍ਰੋਨਿਕ ਸਕੂਟਰੀਆਂ ਨੇ, ਇਲੈਕਟ੍ਰੋਨਿਕ ਗੱਡੀਆਂ ਨੇ, ਇਹਨਾਂ ਦੇ ਸੇਫਟੀ ਮੈਯਰ ਜਿਹੜੇ ਆ ਡਬਲ ਕਰਕੇ ਚੈੱਕ ਕਰਨੇ ਚਾਹੀਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਅੱਗ ਲੱਗੀ ਇੱਥੇ, ਕਿਵੇਂ ਕੀ ਹੈ ਹਾਦਸਾ?
ਇਹ ਸਰ ਸਾਨੂੰ 4:48 ਮਿੰਟ 'ਤੇ ਸੂਚਨਾ ਮਿਲੀ ਸੀ। ਵਿਨੋਦ ਕੁਮਾਰ ਜੀ ਨੇ ਸਾਨੂੰ ਸੂਚਨਾ ਦਿੱਤੀ ਸੀ ਕਿ ਪਰਵਾਨਾ ਨਗਰ ਗਲੀ ਨੰਬਰ 1 ਦੇ ਵਿੱਚ ਅੱਗ ਲੱਗੀ ਹੋਈ ਹੈ।
ਤੇ ਅਸੀਂ ਇੱਥੇ ਆ ਕੇ ਅੱਗ ਨੂੰ ਕੰਟਰੋਲ ਕੀਤਾ ਜੀ। ਅਸੀਂ ਤੇ ਇੱਥੇ ਦੇਖਿਆ ਸੀ ਤੇ ਇੱਕ ਬਾਈਕ ਸੀਗੀ ਤੇ ਇੱਕ ਇਲੈਕਟ੍ਰੀਕਲ ਸਕੂਟਰੀ ਸੀ, ਜਿਹਨੂੰ ਕਿ ਬਹੁਤ ਜ਼ਿਆਦਾ ਸੜ ਚੁੱਕੀ ਸੀ, ਤੇ ਜਿਹੜਾ ਬਾਈਕ ਆ ਉਹ ਵੀ ਸੜ ਚੁੱਕਿਆ ਜੀ, ਯਾਨੀ ਕਿ ਹੋਰ ਵੀ ਸ਼ੀਸ਼ੇ ਵਗੈਰਾ ਇਹਨਾਂ ਦੇ ਟੁੱਟ ਗਏ ਆ ਜੀ। ਕਾਫੀ ਨੁਕਸਾਨ ਹੋ ਗਿਆ, ਜਾਨੀ ਨੁਕਸਾਨ ਤੋਂ ਬਚਾਇਆ ਜੀ।
ਅੱਗ ਕਿਵੇਂ ਲੱਗੀ ਹੈ?
ਇਹ ਸਰ ਸਕੂਟਰੀ ਲੱਗੀ ਸੀ ਇਲੈਕਟ੍ਰੀਕਲ ਤੇ ਜੀ, ਉਹ ਆਪਣਾ ਇਲੈਕਟ੍ਰੀਕਲ ਸ਼ਾਰਟ ਸਰਕਟ ਹੋ ਗਿਆ ਜੀ ਉਹਦੇ ਤੇ ਜੀ।
ਚਾਰਜ ਤੇ ਲੱਗੀ ਹੋਈ ਸੀ?
ਹਾਂਜੀ ਸਰ, ਚਾਰ।
ਉਹਦੇ ਨਾਲ ਹੀ ਹੋਇਆ?
ਹਾਂਜੀ।
ਉਹਦੇ ਨਾਲ ਹੀ?
ਹਾਂਜੀ, ਉਹਦੇ ਨਾਲ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਰ ਹੁਣ ਦੇਖ ਲਓ ਜੀ ਤੁਸੀਂ ਆਪ ਹੀ ਜੀ, ਦੋ ਬਾਈਕ ਹੈ ਜੀ ਤੇ ਇੱਕ ਇਹਨਾਂ ਦੇ ਵੈਸੇ ਸ਼ੀਸ਼ੇ ਵਗੈਰਾ ਟੁੱਟ ਗਏ ਜੀ ਬਿਲਡਿੰਗ ਦੇ, ਜੋ ਵੀ ਹੈ ਜੀ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Moga ਤੋਂ ਸਾਹਮਣੇ ਆ ਰਹੀ ਹੈ, ਜਿੱਥੇ Moga ਦੇ ਵਿੱਚ ਇੱਕ ਧਮਾਕਾ ਹੋਇਆ, ਜਿਸ ਤੋਂ ਬਾਅਦ ਘਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਹੈ ਕਿ ਇੱਕ ਸਕੂਟੀ ਦੇ ਨਾਲ ਹੀ ਇੱਕ ਮੋਟਰਸਾਈਕਲ ਜਿਹੜਾ ਬੁਲਟ ਮੋਟਰਸਾਈਕਲ ਉਹ ਸੜ ਕੇ ਸਵਾਹ ਹੋ ਗਿਆ। ਘਰ ਦੇ ਵਿੱਚ ਵੀ ਅੱਗ ਲੱਗੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਇਹ Moga ਤੋਂ ਸਾਹਮਣੇ ਆ ਰਿਹਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇਲੈਕਟ੍ਰਿਕ ਸਕੂਟੀ ਜਿਹੜੀ ਹੈ ਉਹ ਚਾਰਜਿੰਗ ਤੇ ਲਗਾਈ ਸੀ ਤੇ ਅਚਾਨਕ ਹੀ ਸ਼ਾਰਟ ਸਰਕਟ ਕਰਕੇ ਪਹਿਲਾਂ ਸਕੂਟੀ ਨੂੰ ਅੱਗ ਲੱਗਦੀ ਹੈ। ਸਕੂਟੀ ਨੂੰ ਅੱਗ ਤੋਂ ਨਾਲ ਹੀ ਜਿਹੜਾ ਬੁਲਟ ਮੋਟਰਸਾਈਕਲ ਨਾਲ ਹੀ ਖਲੋਤਾ ਹੁੰਦਾ ਹੈ ਉਸ ਨੂੰ ਵੀ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਘਰ ਦੇ ਵਿੱਚ ਕਈ ਸਮਾਨਾਂ ਨੂੰ ਅੱਗ ਲੱਗ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਟੀਮ ਨੂੰ ਫੋਨ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਟੀਮ ਨੇ ਪਹੁੰਚ ਕੇ ਅੱਗ ਉੱਤੇ ਕਾਬੂ ਪਾਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ Moga ਤੋਂ ਮਾਮਲਾ ਸਾਹਮਣੇ ਆ ਰਿਹਾ। ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ Hoshiarpur ਦੇ ਵਿੱਚ ਬੀਤੀ ਰਾਤ ਧਮਾਕਾ ਹੋਇਆ ਸੀ, ਜਿਸ ਦੇ ਵਿੱਚ ਇੱਕ ਜਿਹੜੇ ਨੇ LPG tanker ਨੂੰ ਅੱਗ ਲੱਗੀ ਸੀ। ਜਦੋਂ ਹਾਦਸਾ ਗ੍ਰਸਤ ਹੋਇਆ ਸੀ, ਤੁਹਾਨੂੰ ਦੱਸ ਦਈਏ ਕਿ ਉਸ ਵੇਲੇ ਵੀ ਇੱਕ ਟੈਂਕਰ ਨੂੰ ਅੱਗ ਲੱਗੀ, ਜਿਸ ਤੋਂ ਬਾਅਦ ਕਈ ਘਰਾਂ ਨੂੰ ਅੱਗ ਲੱਗ ਗਿਆ ਸੀ। ਕਈ 100 ਤੋਂ ਜ਼ਿਆਦਾ ਵਿਅਕਤੀ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਸੀ। ਉੱਥੇ ਹੀ ਇਹ ਮਾਮਲਾ ਜਿਹੜਾ ਹੈ Moga ਤੋਂ ਸਾਹਮਣੇ ਆ ਰਿਹਾ। Moga ਦੇ ਵਿੱਚ ਵੀ ਇਲੈਕਟ੍ਰਿਕ ਸਕੂਟੀ ਜਿਹੜੀ ਹੈ ਸ਼ਾਰਟ ਸਰਕਟ ਕਰਕੇ ਅੱਗ ਲੱਗੀ, ਜਿਸ ਤੋਂ ਬਾਅਦ ਵੱਡਾ ਸਾਰਾ ਧਮਾਕਾ ਹੋਇਆ, ਜਿਸ ਤੋਂ ਬਾਅਦ ਨਾਲ ਖੜੀ ਬੁਲਟ ਮੋਟਰਸਾਈਕਲ ਉਸ ਨੂੰ ਵੀ ਅੱਗ ਲੱਗੀ ਤੇ ਘਰ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਦੱਸਿਆ ਜਾ ਰਿਹਾ। ਮੌਕੇ ਤਸਵੀਰਾਂ ਤੁਹਾਨੂੰ ਦਿਖਾ ਰਹੀ ਤਾਂ ਫਾਇਰ ਬ੍ਰਿਗੇਡ ਟੀਮਾਂ ਜਿਹੜੀਆਂ ਨੇ ਪਹੁੰਚੀਆਂ ਹੋਈਆਂ ਨੇ, ਉਹਨਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਿਹਾ ਗਿਆ ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਨਾਮ ਹੈ ਸਰ ਤੁਹਾਡਾ? ਕੀ ਨਾਮ ਹੈ ਤੁਹਾਡਾ?
ਸੁਨੀਲ ਗਰਗ।
ਸੁਨੀਲ ਜੀ, ਇੱਥੇ ਅੱਗ ਲੱਗੀ ਘਰ 'ਚ, ਕਿਵੇਂ ਲੱਗੀ?
ਦੇਖੋ, ਅੱਗ ਜਿਹੜੀ ਹੈ ਇਹ ਇਲੈਕਟ੍ਰੋਨਿਕ ਸਕੂਟੀ ਸੀਗੀ, ਉਹਦੇ ਨਾਲ ਬੁਲਟ ਮੋਟਰਸਾਈਕਲ ਖੜਾ ਸੀਗਾ, ਚਾਰਜ ਤੇ ਲੱਗੀ ਸੀ। ਹੀਟ ਅਪ ਹੋਣ ਦੇ ਨਾਲ ਪਹਿਲਾਂ ਸਕੂਟਰੀ ਨੂੰ ਅੱਗ ਲੱਗੀ, ਫਿਰ ਮੋਟਰਸਾਈਕਲ ਨੂੰ ਅੱਗ ਲੱਗੀ, ਫਿਰ ਉਹਦੇ ਪੈਟਰੋਲ ਨੂੰ ਅੱਗ ਲੱਗੀ, ਟਾਇਰਾਂ ਨੂੰ ਅੱਗ ਲੱਗੀ ਔਰ ਐਸਾ ਜ਼ਬਰਦਸਤ ਪਟਾਕੇ ਪਏ, ਐਸੀ ਜ਼ਬਰਦਸਤ ਉਹ ਅੱਗ ਲੱਗੀ ਵੀ ਜਿਹਨੂੰ ਟਾਈਮ ਹੁੰਦਿਆਂ ਜਿਹੜੇ ਸੀ ਮੁਹੱਲੇ ਦੇ ਲੋਕ, ਸਾਹਮਣੇ ਆਸ-ਪਾਸ ਦੇ ਲੋਕ, ਜਿਨ੍ਹਾਂ ਨੇ ਰੇਤ ਪਾਣੀ ਪਾ ਕੇ ਜਿਹੜਾ ਸੀ ਉਸ ਨੂੰ ਉਸ ਵੇਲੇ ਕੰਟਰੋਲ ਕੀਤਾ, ਨਹੀਂ ਤਾਂ ਇਹ ਬਹੁਤ ਫੈਲ ਸਕਦੀ ਸੀ। ਲੇਕਿਨ ਮੈਂ ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ, ਇਹ ਜਿਹੜੀਆਂ ਇਲੈਕਟ੍ਰੋਨਿਕ ਸਕੂਟਰੀਆਂ, ਇਲੈਕਟ੍ਰੋਨਿਕ ਗੱਡੀਆਂ ਆਈਆਂ ਜਿਹੜੀਆਂ ਥਾਂ ਥਾਂ ਅੱਜ ਕੱਲ੍ਹ ਚੱਲ ਰਹੀਆਂ ਨੇ, ਜਿਹੜੀਆਂ ਕਿ ਜਾਨ ਦਾ ਖਤਰਾ ਬਣੀਆਂ ਹੋਈਆਂ, ਮਾਲ ਦਾ ਖਤਰਾ ਬਣੀਆਂ ਹੋਈਆਂ, ਸਰਕਾਰ ਨੂੰ ਇਹਨਾਂ ਦੇ ਸੇਫਟੀ ਦੇ ਕੁਝ ਨਿਯਮ ਨਿਸ਼ਚਿਤ ਕਰਨੇ ਚਾਹੀਦੇ। ਔਰ ਇਹ ਆਮ ਤੌਰ ਤੇ ਘਟਨਾ ਹੋ ਗਈ ਹੈ, ਜਦੋਂ ਚਾਰਜ ਤੇ ਲੱਗੀ ਹੁੰਦੀ ਹੈ ਇਹਨੂੰ ਅੱਗ ਲੱਗ ਜਾਂਦੀ ਹੈ ਔਰ ਅੱਗ ਲੱਗਣ ਤੋਂ ਬਾਅਦ ਇਹ ਜਿੰਨਾ ਨੁਕਸਾਨ ਕਰਦੀ ਹੈ ਉਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਅੱਜ ਇੱਥੇ ਵੀ ਜਿਹੜਾ ਜਾਨੀ ਮਾਲੀ ਨੁਕਸਾਨ ਜਿਹੜਾ ਇਹ ਭਗਵਾਨ ਦੀ ਕਿਰਪਾ ਨਾਲ ਹੀ ਬਚਿਆ ਹੈ, ਨਹੀਂ ਤਾਂ ਇਹ ਕੋਈ ਕਸਰ ਐਸੀ ਹੈ ਨਹੀਂ ਸੀਗੀ। ਬੰਬਾਂ ਵਾਂਗੂ ਪਟਾਕੇ ਪਏ, ਔਰ ਮੈਂ ਫਿਰ ਇੱਕ ਵਾਰੀ ਸਾਰੀ ਸੈਂਟਰ ਗਵਰਨਮੈਂਟ ਔਰ ਸਟੇਟ ਗਵਰਨਮੈਂਟ ਨੂੰ ਕਹੂੰਗਾ, ਇਹ ਜਿਹੜੀਆਂ ਇਲੈਕਟ੍ਰੋਨਿਕ ਸਕੂਟਰੀਆਂ ਨੇ, ਇਲੈਕਟ੍ਰੋਨਿਕ ਗੱਡੀਆਂ ਨੇ, ਇਹਨਾਂ ਦੇ ਸੇਫਟੀ ਮੈਯਰ ਜਿਹੜੇ ਆ ਡਬਲ ਕਰਕੇ ਚੈੱਕ ਕਰਨੇ ਚਾਹੀਦੇ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਅੱਗ ਲੱਗੀ ਇੱਥੇ, ਕਿਵੇਂ ਕੀ ਹੈ ਹਾਦਸਾ ਹੋਇਆ?
ਇਹ ਸਰ ਸਾਨੂੰ 4:48 ਮਿੰਟ 'ਤੇ ਸੂਚਨਾ ਮਿਲੀ ਸੀ। ਵਿਨੋਦ ਕੁਮਾਰ ਜੀ ਨੇ ਸਾਨੂੰ ਸੂਚਨਾ ਦਿੱਤੀ ਸੀ ਕਿ ਪਰਵਾਨਾ ਨਗਰ ਗਲੀ ਨੰਬਰ 1 ਦੇ ਵਿੱਚ ਅੱਗ ਲੱਗੀ ਹੋਈ ਹੈ ਅਤੇ ਅਸੀਂ ਇੱਥੇ ਆ ਕੇ ਅੱਗ ਨੂੰ ਕੰਟਰੋਲ ਕੀਤਾ ਜੀ। ਅਸੀਂ ਇੱਥੇ ਦੇਖਿਆ ਸੀ ਅਤੇ ਇੱਕ ਬਾਈਕ ਸੀਗੀ ਅਤੇ ਇੱਕ ਇਲੈਕਟ੍ਰੀਕਲ ਸਕੂਟਰੀ ਸੀ ਜਿਹਨੂੰ ਕਿ ਬਹੁਤ ਜ਼ਿਆਦਾ ਸੜ ਚੁੱਕੀ ਸੀ ਅਤੇ ਜਿਹੜਾ ਬਾਈਕ ਆ ਉਹ ਵੀ ਸੜ ਚੁੱਕਿਆ ਜੀ, ਯਾਨੀ ਕਿ ਹੋਰ ਵੀ ਸ਼ੀਸ਼ੇ ਵਗੈਰਾ ਇਹਨਾਂ ਦੇ ਟੁੱਟ ਗਏ ਆ ਜੀ। ਕਾਫੀ ਨੁਕਸਾਨ ਹੋ ਗਿਆ, ਜਾਨੀ ਨੁਕਸਾਨ ਤੋਂ ਬਚਾਇਆ ਜੀ।
ਅੱਗ ਕਿਵੇਂ ਲੱਗੀ ਹੈ?
ਇਹ ਸਰ ਸਕੂਟਰੀ ਲੱਗੀ ਸੀ ਇਲੈਕਟ੍ਰੀਕਲ 'ਤੇ ਜੀ, ਉਹ ਆਪਣਾ ਇਲੈਕਟ੍ਰੀਕਲ ਸ਼ਾਰਟ ਸਰਕਟ ਹੋ ਗਿਆ ਜੀ ਉਹਦਾ 'ਤੇ ਜੀ।
ਚਾਰਜ ਤੇ ਲੱਗੀ ਹੋਈ ਸੀ?
ਹਾਂਜੀ ਸਰ, ਚਾਰ।
ਉਹਦੇ ਨਾਲ ਹੀ ਹੋਇਆ ਜੀ?
ਹਾਂਜੀ।
ਉਹਦੇ ਨਾਲ ਹੀ ਹੋਈ ਅੱਗ?
ਹਾਂਜੀ, ਉਹਦੇ ਨਾਲ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਰ ਹੁਣ ਦੇਖ ਲਓ ਜੀ ਤੁਸੀਂ ਆਪ ਹੀ ਜੀ, ਦੋ ਬਾਈਕ ਹੈ ਜੀ ਅਤੇ ਇੱਕ ਇਹਨਾਂ ਦੇ ਵੈਸੇ ਸ਼ੀਸ਼ੇ ਵਗੈਰਾ ਟੁੱਟ ਗਏ ਜੀ ਬਿਲਡਿੰਗ ਦੇ, ਜੋ ਵੀ ਹੈ ਜੀ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Moga ਤੋਂ ਸਾਹਮਣੇ ਆ ਰਹੀ ਹੈ, ਜਿੱਥੇ Moga ਦੇ ਵਿੱਚ ਇੱਕ ਧਮਾਕਾ ਹੋਇਆ, ਜਿਸ ਤੋਂ ਬਾਅਦ ਘਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਹੈ ਕਿ ਇੱਕ ਸਕੂਟੀ ਦੇ ਨਾਲ ਹੀ ਇੱਕ ਮੋਟਰਸਾਈਕਲ, ਜਿਹੜਾ ਬੁਲਟ ਮੋਟਰਸਾਈਕਲ, ਉਹ ਸੜ ਕੇ ਸਵਾਹ ਹੋ ਗਿਆ। ਘਰ ਦੇ ਵਿੱਚ ਵੀ ਅੱਗ ਲੱਗੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਇਹ Moga ਤੋਂ ਸਾਹਮਣੇ ਆ ਰਿਹਾ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇਲੈਕਟ੍ਰਿਕ ਸਕੂਟੀ ਜਿਹੜੀ ਹੈ ਉਹ ਚਾਰਜਿੰਗ ਤੇ ਲਗਾਈ ਸੀ ਤੇ ਅਚਾਨਕ ਹੀ ਸ਼ਾਰਟ ਸਰਕਟ ਕਰਕੇ ਪਹਿਲਾਂ ਸਕੂਟੀ ਨੂੰ ਅੱਗ ਲੱਗਦੀ ਹੈ। ਸਕੂਟੀ ਨੂੰ ਅੱਗ ਤੋਂ ਨਾਲ ਹੀ ਜਿਹੜਾ ਬੁਲਟ ਮੋਟਰਸਾਈਕਲ ਨਾਲ ਹੀ ਖਲੋਤਾ ਹੁੰਦਾ ਹੈ, ਉਸ ਨੂੰ ਵੀ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਘਰ ਦੇ ਵਿੱਚ ਕਈ ਸਮਾਨਾਂ ਨੂੰ ਅੱਗ ਲੱਗ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਟੀਮ ਨੂੰ ਫੋਨ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਟੀਮ ਨੇ ਪਹੁੰਚ ਕੇ ਅੱਗ ਉੱਤੇ ਕਾਬੂ ਪਾਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ Moga ਤੋਂ ਮਾਮਲਾ ਸਾਹਮਣੇ ਆ ਰਿਹਾ। ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ Hoshiarpur ਦੇ ਵਿੱਚ ਬੀਤੀ ਰਾਤ ਧਮਾਕਾ ਹੋਇਆ ਸੀ, ਜਿਸ ਦੇ ਵਿੱਚ ਇੱਕ ਜਿਹੜੇ ਨੇ LPG tanker ਨੂੰ ਅੱਗ ਲੱਗੀ ਸੀ। ਜਦੋਂ ਹਾਦਸਾ ਗ੍ਰਸਤ ਹੋਇਆ ਸੀ, ਤੁਹਾਨੂੰ ਦੱਸ ਦਈਏ ਕਿ ਉਸ ਵੇਲੇ ਵੀ ਇੱਕ ਟੈਂਕਰ ਨੂੰ ਅੱਗ ਲੱਗੀ, ਜਿਸ ਤੋਂ ਬਾਅਦ ਕਈ ਘਰਾਂ ਨੂੰ ਅੱਗ ਲੱਗ ਗਿਆ ਸੀ। ਕਈ 100 ਤੋਂ ਜ਼ਿਆਦਾ ਵਿਅਕਤੀ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਸੀ। ਉੱਥੇ ਹੀ ਇਹ ਮਾਮਲਾ ਜਿਹੜਾ ਹੈ Moga ਤੋਂ ਸਾਹਮਣੇ ਆ ਰਿਹਾ। Moga ਦੇ ਵਿੱਚ ਵੀ ਇਲੈਕਟ੍ਰਿਕ ਸਕੂਟੀ ਜਿਹੜੀ ਹੈ ਸ਼ਾਰਟ ਸਰਕਟ ਕਰਕੇ ਅੱਗ ਲੱਗੀ, ਜਿਸ ਤੋਂ ਬਾਅਦ ਵੱਡਾ ਸਾਰਾ ਧਮਾਕਾ ਹੋਇਆ, ਜਿਸ ਤੋਂ ਬਾਅਦ ਨਾਲ ਖੜੀ ਬੁਲਟ ਮੋਟਰਸਾਈਕਲ ਉਸ ਨੂੰ ਵੀ ਅੱਗ ਲੱਗੀ ਤੇ ਘਰ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਦੱਸਿਆ ਜਾ ਰਿਹਾ। ਮੌਕੇ ਤਸਵੀਰਾਂ ਤੁਹਾਨੂੰ ਦਿਖਾ ਰਹੀ ਤਾਂ ਫਾਇਰ ਬ੍ਰਿਗੇਡ ਟੀਮਾਂ ਜਿਹੜੀਆਂ ਨੇ ਪਹੁੰਚੀਆਂ ਹੋਈਆਂ ਨੇ, ਉਹਨਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ।
ਨਾਮ ਹੈ ਸਰ ਤੁਹਾਡਾ? ਕੀ ਨਾਮ ਹੈ ਤੁਹਾਡਾ?
ਸੁਨੀਲ ਗਰਗ।
ਸੁਨੀਲ ਜੀ, ਇੱਥੇ ਅੱਗ ਲੱਗੀ ਘਰ 'ਚ, ਕਿਵੇਂ ਲੱਗੀ?
ਦੇਖੋ, ਅੱਗ ਜਿਹੜੀ ਹੈ ਇਹ ਇਲੈਕਟ੍ਰੋਨਿਕ ਸਕੂਟੀ ਸੀਗੀ, ਉਹਦੇ ਨਾਲ ਬੁਲਟ ਮੋਟਰਸਾਈਕਲ ਖੜਾ ਸੀਗਾ, ਚਾਰਜ ਤੇ ਲੱਗੀ ਸੀ। ਹੀਟ ਅਪ ਹੋਣ ਦੇ ਨਾਲ ਪਹਿਲਾਂ ਸਕੂਟਰੀ ਨੂੰ ਅੱਗ ਲੱਗੀ, ਫਿਰ ਮੋਟਰਸਾਈਕਲ ਨੂੰ ਅੱਗ ਲੱਗੀ, ਫਿਰ ਉਹਦੇ ਪੈਟਰੋਲ ਨੂੰ ਅੱਗ ਲੱਗੀ, ਟਾਇਰਾਂ ਨੂੰ ਅੱਗ ਲੱਗੀ ਔਰ ਐਸਾ ਜ਼ਬਰਦਸਤ ਪਟਾਕੇ ਪਏ, ਐਸੀ ਜ਼ਬਰਦਸਤ ਉਹ ਅੱਗ ਲੱਗੀ ਵੀ ਜਿਹਨੂੰ ਟਾਈਮ ਹੁੰਦਿਆਂ ਜਿਹੜੇ ਸੀ ਮੁਹੱਲੇ ਦੇ ਲੋਕ, ਸਾਹਮਣੇ ਆਸ-ਪਾਸ ਦੇ ਲੋਕ, ਜਿਨ੍ਹਾਂ ਨੇ ਰੇਤ ਪਾਣੀ ਪਾ ਕੇ ਜਿਹੜਾ ਸੀ ਉਸ ਨੂੰ ਉਸ ਵੇਲੇ ਕੰਟਰੋਲ ਕੀਤਾ, ਨਹੀਂ ਤਾਂ ਇਹ ਬਹੁਤ ਫੈਲ ਸਕਦੀ ਸੀ। ਲੇਕਿਨ ਮੈਂ ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ, ਇਹ ਜਿਹੜੀਆਂ ਇਲੈਕਟ੍ਰੋਨਿਕ ਸਕੂਟਰੀਆਂ, ਇਲੈਕਟ੍ਰੋਨਿਕ ਗੱਡੀਆਂ ਆਈਆਂ ਜਿਹੜੀਆਂ ਥਾਂ ਥਾਂ ਅੱਜ ਕੱਲ੍ਹ ਚੱਲ ਰਹੀਆਂ ਨੇ, ਜਿਹੜੀਆਂ ਕਿ ਜਾਨ ਦਾ ਖਤਰਾ ਬਣੀਆਂ ਹੋਈਆਂ, ਮਾਲ ਦਾ ਖਤਰਾ ਬਣੀਆਂ ਹੋਈਆਂ। ਸਰਕਾਰ ਨੂੰ ਇਹਨਾਂ ਦੇ ਸੇਫਟੀ ਦੇ ਕੁਝ ਨਿਯਮ ਨਿਸ਼ਚਿਤ ਕਰਨੇ ਚਾਹੀਦੇ। ਔਰ ਇਹ ਆਮ ਤੌਰ ਤੇ ਘਟਨਾ ਹੋ ਗਈ ਹੈ, ਜਦੋਂ ਚਾਰਜ ਤੇ ਲੱਗੀ ਹੁੰਦੀ ਹੈ, ਇਹਨੂੰ ਅੱਗ ਲੱਗ ਜਾਂਦੀ ਹੈ ਔਰ ਅੱਗ ਲੱਗਣ ਤੋਂ ਬਾਅਦ ਇਹ ਜਿੰਨਾ ਨੁਕਸਾਨ ਕਰਦੀ ਹੈ, ਉਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਅੱਜ ਇੱਥੇ ਵੀ ਜਿਹੜਾ ਜਾਨੀ ਮਾਲੀ ਨੁਕਸਾਨ ਜਿਹੜਾ, ਇਹ ਭਗਵਾਨ ਦੀ ਕਿਰਪਾ ਨਾਲ ਹੀ ਬਚਿਆ ਹੈ, ਨਹੀਂ ਤਾਂ ਇਹ ਕੋਈ ਕਸਰ ਐਸੀ ਹੈ ਨਹੀਂ ਸੀਗੀ, ਬੰਬਾਂ ਵਾਂਗੂ ਪਟਾਕੇ ਪਏ। ਔਰ ਮੈਂ ਫਿਰ ਇੱਕ ਵਾਰੀ ਸਾਰੀ ਸੈਂਟਰ ਗਵਰਨਮੈਂਟ ਔਰ ਸਟੇਟ ਗਵਰਨਮੈਂਟ ਨੂੰ ਕਹੂੰਗਾ, ਇਹ ਜਿਹੜੀਆਂ ਇਲੈਕਟ੍ਰੋਨਿਕ ਸਕੂਟਰੀਆਂ ਨੇ, ਇਲੈਕਟ੍ਰੋਨਿਕ ਗੱਡੀਆਂ ਨੇ, ਇਹਨਾਂ ਦੇ ਸੇਫਟੀ ਮੈਯਰ ਜਿਹੜੇ ਆ ਡਬਲ ਕਰਕੇ ਚੈੱਕ ਕਰਨੇ ਚਾਹੀਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਅੱਗ ਲੱਗੀ ਇੱਥੇ, ਕਿਵੇਂ ਕੀ ਹੈ ਹਾਦਸਾ ਹੋਇਆ?
ਇਹ ਸਰ ਸਾਨੂੰ 4:48 ਮਿੰਟ 'ਤੇ ਸੂਚਨਾ ਮਿਲੀ ਸੀ। ਵਿਨੋਦ ਕੁਮਾਰ ਜੀ ਨੇ ਸਾਨੂੰ ਸੂਚਨਾ ਦਿੱਤੀ ਸੀ ਕਿ ਪਰਵਾਨਾ ਨਗਰ ਗਲੀ ਨੰਬਰ 1 ਦੇ ਵਿੱਚ ਅੱਗ ਲੱਗੀ ਹੋਈ ਹੈ ਅਤੇ ਅਸੀਂ ਇੱਥੇ ਆ ਕੇ ਅੱਗ ਨੂੰ ਕੰਟਰੋਲ ਕੀਤਾ ਜੀ। ਅਸੀਂ ਇੱਥੇ ਦੇਖਿਆ ਸੀ ਅਤੇ ਇੱਕ ਬਾਈਕ ਸੀਗੀ ਅਤੇ ਇੱਕ ਇਲੈਕਟ੍ਰੀਕਲ ਸਕੂਟਰੀ ਸੀ, ਜਿਹਨੂੰ ਕਿ ਬਹੁਤ ਜ਼ਿਆਦਾ ਸੜ ਚੁੱਕੀ ਸੀ ਅਤੇ ਜਿਹੜਾ ਬਾਈਕ ਆ ਉਹ ਵੀ ਸੜ ਚੁੱਕਿਆ ਜੀ, ਯਾਨੀ ਕਿ ਹੋਰ ਵੀ ਸ਼ੀਸ਼ੇ ਵਗੈਰਾ ਇਹਨਾਂ ਦੇ ਟੁੱਟ ਗਏ ਆ ਜੀ। ਕਾਫੀ ਨੁਕਸਾਨ ਹੋ ਗਿਆ, ਜਾਨੀ ਨੁਕਸਾਨ ਤੋਂ ਬਚਾਇਆ ਜੀ।
ਅੱਗ ਕਿਵੇਂ ਲੱਗੀ ਹੈ?
ਇਹ ਸਰ ਸਕੂਟਰੀ ਲੱਗੀ ਸੀ ਇਲੈਕਟ੍ਰੀਕਲ 'ਤੇ ਜੀ, ਉਹ ਆਪਣਾ ਇਲੈਕਟ੍ਰੀਕਲ ਸ਼ਾਰਟ ਸਰਕਟ ਹੋ ਗਿਆ ਜੀ ਉਹਦੇ 'ਤੇ ਜੀ।
ਚਾਰਜ ਤੇ ਲੱਗੀ ਹੋਈ ਸੀ?
ਹਾਂਜੀ ਸਰ, ਚਾਰ।
ਉਹਦੇ ਨਾਲ ਹੀ ਹੋਇਆ ਇਹ?
ਹਾਂਜੀ।
ਉਹਦੇ ਨਾਲ ਹੀ ਹੋਈ ਅੱਗ?
ਹਾਂਜੀ, ਉਹਦੇ ਨਾਲ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਰ ਹੁਣ ਦੇਖ ਲਓ ਜੀ ਤੁਸੀਂ ਆਪ ਹੀ ਜੀ, ਦੋ ਬਾਈਕ ਹੈ ਜੀ ਅਤੇ ਇੱਕ ਇਹਨਾਂ ਦੇ ਵੈਸੇ ਸ਼ੀਸ਼ੇ ਵਗੈਰਾ ਟੁੱਟ ਗਏ ਜੀ ਬਿਲਡਿੰਗ ਦੇ, ਜੋ ਵੀ ਹੈ ਜੀ।